ਜੀ, ਰਾਮ ਰਾਮ ਜੀ। ਮੈਂ ਵੰਦਨਾ ਅੰਦੋਤਰਾ, ਪਤਨੀ ਰੂਪ ਸਿੰਘ, ਪਿੰਡ ਨਿਵਾਸੀ ਸਹਾਰਨਪੁਰ, ਜ਼ਿਲ੍ਹਾ ਮੇਰਾ ਪਠਾਨਕੋਟ। ਜੀ, ਅਸੀਂ ਐਸਐਸਪੀ ਕੋਲ ਆਏ ਸੀ ਕਿ ਅੱਜ ਸਾਡੀਆਂ ਜਿਹੜੀਆਂ ਆਪਣੀਆਂ ਪੈਲੀਆਂ ਨੇ, ਉਹ ਰਾਵੀ ਦਰਿਆ ਦੇ ਨਾਲ ਹੀ ਲੱਗਦੀਆਂ ਨੇ, ਪਰਿਆਲ ਹਰਚੰਦਾਂ। ਉੱਥੇ ਗੁਰੂ ਮੇਹਰ ਕ੍ਰੈਸ਼ਰ ਹੈ, ਜਿਨ੍ਹਾਂ ਪਿਛਲੇ 6 ਮਹੀਨਿਆਂ ਤੋਂ ਸਾਡੀ ਪੈਲੀ ਦੇ ਵਿੱਚ ਰਸਤਾ ਪਾਏ ਦਾ ਹੈ। ਅੱਜ ਸਵੇਰੇ ਹੀ ਜਿਸਲੇ ਮੇਰੇ ਹਸਬੈਂਡ ਪੈਲੀ 'ਚ ਗਏ ਨੇ, ਤੇ ਉੱਥੇ ਤਿੰਨ ਚਾਰ ਟਿੱਪਰਾਂ ਜਿਹੜੀਆਂ ਨਾ, ਉਹ ਨਿਕਲੇ ਕਰਦੀਆਂ ਸੀ। ਜਿੰਨੀ ਦੇਰ ਨੂੰ ਇਹ ਆਪਣੀ ਪੈਲੀ 'ਚ ਪਹੁੰਚੇ ਨਾ, ਟਿੱਪਰ ਨਿਕਲ ਗਏ ਦੇ ਸੀ। ਪਿੱਛੇ ਜਿਹੜੀ ਹੈ ਜੇਸੀਬੀ ਆਈ ਹੈ, ਇਹਨਾਂ ਜੇਸੀਬੀ ਰੋਕੀ ਹੈ। ਹਾਲੇ ਪੁੱਛਗਿੱਛ ਹੀ ਕਰੇ ਕਰਦੇ ਸੀ ਕਿ ਮੇਰੀ ਪੈਲੀ 'ਚੋਂ ਤੁਸੀਂ ਨਜਾਇਜ਼ ਰਸਤਾ ਕਿਉਂ ਪਾਇਆ ਹੈ। ਉਨੀ ਦੇਰ ਵਿੱਚ ਹੀ ਸਾਡੇ ਰਕਵਾਲ ਪਿੰਡ ਦੇ ਨਿਵਾਸੀ ਜਗੀਰ ਸਿੰਘ ਨੇ, ਉਹਨਾਂ ਦੇ ਬੇਟੇ ਮਲਕੀਤ ਸਿੰਘ ਤੇ ਮੰਨੂ ਆਪਣੇ ਨਾਲ ਪੰਜ ਸੱਤ ਬੰਦੇ ਬਲੈਰੋ ਵਿੱਚ ਲੈ ਕੇ ਆਏ ਨੇ ਤੇ ਹਾਥਾਪਾਈ ਕੀਤੀ ਹੈ, ਜੋ ਕਿ ਮੇਰਾ ਭਤੀਜਾ ਮਨਜੀਤ ਸਿੰਘ ਵੀ ਨਾਲ ਹੀ, ਉਹਨੇ ਵੀਡੀਓ ਬਣਾਈ ਦੀ ਸੀ ਸਾਰੀ ਇਸ ਚੀਜ਼ ਦੀ, ਜੇਸੀਬੀ ਦੀ, ਤੇ ਉਹ ਫੋਨ ਖੋਹ ਕੇ ਲੈ ਗਏ ਨੇ ਤੇ ਨਾਲ ਹੀ ਮਾਰਕੁੱਟ ਕੀਤੀ ਹੈ। ਉਹਦੇ ਬਾਵਜੂਦ ਮੈਂ 112 ਤੇ ਕਾਲ ਕੀਤੀ ਹੈ। 112 ਨੰਬਰ ਤੇ ਕਾਲ, ਪੰਜ ਵਾਰ ਕਾਲ ਕਰਨ ਤੋਂ ਬਾਅਦ ਵੀ ਮੈਨੂੰ ਕੋਈ ਰਿਸਪੌਂਸ ਨਹੀਂ ਮਿਲਿਆ। ਲਾਸਟ 'ਚ ਆ ਕੇ ਮੈਨੂੰ ਤਾਰਾਗੜ੍ਹ ਥਾਣੇ 'ਚੋਂ ਫੋਨ ਆਂਦਾ ਹੈ ਕਿ ਮੈਡਮ, ਤੁਸੀਂ ਇੱਥੇ ਆ ਕੇ ਜਿਹੜੀ ਹੈ ਨਾ ਆਪਣੀ ਰਿਪੋਰਟ ਲਿਖਾਓ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, ਭਾਈ ਸਾਹਿਬ ਜੀ, ਝਗੜਾ ਜਿਹੜਾ ਹੈ ਸਾਡੀ ਜ਼ਮੀਨ ਦੇ ਵਿੱਚ ਹੋਇਆ ਦਾ, ਮੇਰੀ ਮਾਲਕੀ ਦੇ ਵਿੱਚ, ਮਾਲਕੀ ਯਾਨੀ ਕਿ ਮੇਰਾ ਆਪਣਾ ਘਰ ਹੀ ਹੈ ਉਹ, ਮੇਰੀ ਜ਼ਮੀਨ, ਠੀਕ ਹੈ ਜੀ। ਉੱਥੇ ਉਹਨਾਂ ਦਾ ਜਾਣਾ ਬਣਦਾ ਸੀ, ਉਹਨਾਂ ਕੋਈ ਰਿਸਪੌਂਸ ਨਹੀਂ ਦਿੱਤਾ। ਮੈਂ ਰਹਿ ਰੂ ਕੇ 9:30, 10 ਵਜੇ ਥਾਣੇ 'ਚ ਗਈ ਹਾਂ, ਮੈਂ ਐਪਲੀਕੇਸ਼ਨ ਲਿਖਾਈ ਹੈ। ਮੈਂ ਐਪਲੀਕੇਸ਼ਨ ਹਰਪ੍ਰੀਤ ਸਿੰਘ ਜੀ ਨੂੰ ਲਿਖਾਏ ਕਰਦੇ ਹੀ ਐਸਐਚਓ ਸਾਹਿਬ ਆਏ ਨੇ, ਬੜੀ ਬਦਤਮੀਜ਼ੀ ਨਾਲ ਬੋਲੇ ਨੇ। ਕਹਿੰਦੇ ਆ ਕਿ ਰੂਪੇ ਦੇ, ਮੇਰੇ ਹਸਬੈਂਡ ਦਾ ਨਾਮ ਰੂਪ ਸਿੰਘ ਹੈ, ਕਹਿੰਦੇ ਕਿ ਰੂਪੇ ਦੇ ਜਿਹੜੇ ਤਿੰਨ ਪਰਚੇ ਪਹਿਲੇ ਹੋਏ ਨਾ, ਇਹਦੀ ਹਿਸਟਰੀ ਕੱਢ ਤੇ ਉਹ ਜ਼ਮਾਨਤਾਂ ਅਸੀਂ ਜਿਹੜੀਆਂ ਨਾ ਇਹਦੀਆਂ ਸਟੇ ਕਰਵਾਈਏ, ਜ਼ਮਾਨਤਾਂ ਰੁਕਵਾਈਏ ਇਹਦੀਆਂ, ਤੇ ਅੱਗੇ ਤਿੰਨ ਪਰਚੇ ਹੋਰ ਪਾਉਂਦੇ ਹਾਂ, ਦੇਖਦੇ ਹਾਂ ਜਨਾਨੀ ਕਿੱਥੋਂ ਤੱਕ ਦੌੜਦੀ ਹੈ। ਤੇ ਇਹ ਫਿਰ ਮੈਨੂੰ ਲੱਗਿਆ, ਐਪਲੀਕੇਸ਼ਨ ਮੈਂ ਦੇ ਦਿੱਤੀ ਹੈ ਹਰਪ੍ਰੀਤ ਸਿੰਘ ਜੀ ਨੂੰ, ਜਸਵੀਰ ਸਿੰਘ ਜੀ ਨੂੰ, ਤੇ ਮੈਨੂੰ ਲੱਗਿਆ ਆਪਣੇ ਆਪ 'ਚ ਕਿ ਮੇਰੀ ਸੁਣਵਾਈ ਨਹੀਂ ਇੱਥੇ ਹੋਣੀ, ਉਲਟਾ ਮੇਰੇ ਹਸਬੈਂਡ ਤੇ ਐਸਐਚਓ ਸਾਹਿਬ ਨੇ ਕੋਈ ਹੋਰ ਨਵਾਂ ਪਰਚਾ ਕੱਢਣ ਦੀ ਤਰਕੀਬ ਲੱਭਣੀ ਹੈ। ਤਾਂ ਮੈਂ ਐਸਐਸਪੀ ਸਾਹਿਬ ਪਠਾਨਕੋਟ, ਇਹਨਾਂ ਕੋਲ ਆਈ ਹਾਂ, ਮੈਂ ਐਪਲੀਕੇਸ਼ਨ ਦਿੱਤੀ ਹੈ। ਉਹਨਾਂ ਨੇ ਮੇਰੀ ਬਹੁਤ ਹੀ ਧਿਆਨ ਨਾਲ ਗੱਲ ਸੁਣੀ ਹੈ, ਮੈਨੂੰ ਆਸ਼ਵਾਸਨ ਦਿੱਤਾ ਹੈ ਕਿ ਸਾਡੇ ਨਾਲ ਕੋਈ ਬੇਨਜਾਇਜ਼ੀ ਨਹੀਂ ਹੋਏਗੀ। ਮੈਨੂੰ ਵੀ ਪੂਰਾ ਯਕੀਨ ਹੈ ਕਿ ਐਸਐਸਪੀ ਸਾਹਿਬ ਮੇਰੀ ਜਿਹੜੀ ਹੈ ਦਰਖਾਸਤ ਜਿਹੜੀ ਹੈ ਉਹ ਪੂਰੀ ਹੀ ਤਰੀਕੇ ਨਾਲ ਸੁਲਝਾਉਣਗੇ ਇਸ ਗੁੱਥੀ ਨੂੰ ਤੇ ਸਾਨੂੰ ਜਿਹੜਾ ਮੇਰਾ ਤਾਰਾਗੜ੍ਹ ਦਾ ਪੁਲਿਸ ਪ੍ਰਸ਼ਾਸਨ ਹੈ ਉਹਨਾਂ ਕੋਲੋਂ ਬਚਾਉਣਗੇ। ਰਾਮ ਰਾਮ ਜੀ।
ਹਾਂਜੀ ਮੈਮ।
हाँ जी, मेरा नाम मधु ठाकुर है।
ਵਾਈਫ ਆਫ ਹੁਸ਼ਿਆਰ ਸਿੰਘ, ਪਿੰਡ ਜਿਹੜਾ ਹੈ ਸਹਾਰਨਪੁਰ ਹੈ। ਇਹ ਮੇਰੇ ਦਿਵਰਾਣੀ ਵੀ ਲੱਗਦੇ ਨੇ, ਮੇਰੇ ਸਿਸਟਰ ਵੀ ਲੱਗਦੇ ਨੇ। ਤੇ ਜਿੱਦਾਂ ਇਹਨਾਂ ਨੇ ਕਿਹਾ ਹੈ, ਸਾਡੇ ਪੈਲੀ ਵਿੱਚ ਫਸਲ ਲਗਾਈ ਗਈ ਹੈ। ਦੋ ਤਿੰਨ ਵਾਰ ਉਹਨਾਂ ਨੂੰ ਪਹਿਲੇ ਵੀ ਵਾਰਨ ਕੀਤਾ ਹੈ, ਲੇਕਿਨ ਉਹ ਮਨਾ ਕਰਨੇ ਦੇ ਬਾਅਦ ਵਿੱਚ ਵੀ ਉਹ ਟਿੱਪਰਾਂ, ਟਰੈਕਟਰ, ਟਰਾਲੀ ਸਭ ਕੁਝ ਲੰਘਾਉਂਦੇ ਨੇ ਉੱਥੋਂ। ਅੱਜ ਵੀ ਸੇਮ ਉਹੋ ਹੀ ਹੋਇਆ ਹੈ, ਟਿੱਪਰਾਂ ਲੰਘ ਗਈਆਂ ਨੇ। ਜਦੋਂ ਐਟ ਏ ਟਾਈਮ ਪਰ ਜ਼ਮੀਨ 'ਚ ਪੁੱਜੇ ਆ ਤੇ ਕ੍ਰੇਨ, ਜੇਸੀਬੀ ਰੋਕੀ ਹੈ। ਰੋਕਣੇ ਦੇ ਬਾਵਜੂਦ ਜਿਹੜੇ ਨੇ, ਜਿਹੜਾ ਲਾਗੇ ਪਿੰਡ ਪਿਆ ਰਕਵਾਲ, ਉੱਥੋਂ ਜਗੀਰ ਸਿੰਘ ਦੇ ਬੇਟੇ ਮਲਕੀਤ ਤੇ ਇੱਕ ਮੋਨੂ ਹੈ, ਉਹ ਪੰਜ ਸੱਤ ਮੁੰਡੇ ਲੈ ਕੇ ਨਾਲ ਹੀ ਆਏ ਨੇ। ਉਹਨਾਂ ਨੇ ਹੱਥਾਪਾਈ ਕੀਤੀ ਹੈ। ਹੱਥਾਪਾਈ ਕਰਨੇ ਦੇ ਬਾਅਦ ਜਿਸਲੇ ਉਹਨਾਂ ਨੂੰ ਮਨਾ ਕਰਦੇ ਨੇ, ਉਹ ਕੋਈ ਤੇ ਕੋਈ ਪ੍ਰੋਬਲਮ ਕ੍ਰੀਏਟ ਕਰਦੇ ਹੀ ਕਰਦੇ ਨੇ। ਤੇ ਅੱਜ ਜਿਸਲੇ ਉਹਨਾਂ ਨਾਲ ਹੱਥਾਪਾਈ ਕੀਤੀ, ਅਸੀਂ 112 ਤੇ ਫੋਨ ਵੀ ਕੀਤਾ ਹੈ, ਲੇਕਿਨ ਉਹਨਾਂ ਸਾਨੂੰ ਕੋਈ ਵੀ ਸਪੋਰਟ ਕਰਨੇ ਦੀ ਬਜਾਏ ਉਹਨਾਂ ਸਾਨੂੰ ਮਿਸਗਾਈਡ ਕਰਕੇ ਸਾਨੂੰ ਕਿਹਾ ਕਿ ਤੁਸੀਂ ਖੁਦ ਜਾਓ ਪੁਲਿਸ ਸਟੇਸ਼ਨ, ਖੁਦ ਰਿਪੋਰਟ ਲਿਖਵਾਓ ਤੇ ਐਪਲੀਕੇਸ਼ਨ ਲਗਵਾਓ।
ਮੈਡਮ, ਜਿਹੜਾ ਰਸਤਾ ਤੁਹਾਡੀ ਮੱਕੀ ਕੱਢਿਆ ਗਿਆ, ਉਹ ਗੈਰ ਕਾਨੂੰਨੀ ਰਸਤਾ ਨਿਕਲ
ਨਹੀਂ ਜੀ, ਸਾਡੀ ਆਪਣੀ ਮਾਲਕੀ ਹੈ।
ਸਾਡੀ ਆਪਣੀ ਮਾਲਕੀ ਹੈ ਉਹ, ਸਾਡਾ ਕਾਫੀ ਨੁਕਸਾਨ।
ਤੁਹਾਡੀ ਪੈਲੀ ਦੇ ਵਿੱਚ ਉਹਨਾਂ ਰਸਤਾ ਕੱਢਿਆ?
ਸਾਡੀ ਪੈਲੀ ਦੇ ਵਿੱਚੋਂ ਰਸਤਾ ਕੱਢੇ ਦਾ ਹੈ। ਸਾਡੀ ਗੁਰਮੇਘ ਕ੍ਰੈਸ਼ਰ।
ਕਿਹੜਾ ਕ੍ਰੈਸ਼ਰ ਦਾ ਕੀ ਨਾਮ ਹੈਗਾ? ਤੇ ਅੱਜ ਤੁਸੀਂ ਐਸਐਸਪੀ ਸਾਹਿਬ ਕੋਲ ਆਏ ਹੋ, ਤੁਹਾਨੂੰ ਕੀ ਆਸ਼ਵਾਸਨ ਮਿਲਿਆ ਇੱਥੋਂ?
ਐਸਐਸਪੀ ਸਰ ਨਾਲ ਸਾਡੀ ਗੱਲ ਹੋਈ ਹੈ ਪ੍ਰਤੱਖ 'ਚ। ਉਹਨਾਂ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਕਿ ਤੁਹਾਡੇ ਨਾਲ ਜਿਹੜੀ ਧੱਕਾਸ਼ਾਹੀ ਹੋਇਆ ਕਰਦੀ ਹੈ, ਪੂਰਾ ਜੜ ਤੱਕ ਜਾਵਾਂਗੇ, ਉਹਦਾ ਪੂਰਾ ਹੀ ਅਸੀਂ ਭੇਦਭਾਵ ਕੱਢ ਕੇ ਤੁਹਾਨੂੰ ਇਨਸਾਫ ਜ਼ਰੂਰ ਦਿਵਾਵਾਂਗੇ। ਅਸੀਂ ਤੁਹਾਡੇ ਨਾਲ ਹੈ, ਤੁਹਾਨੂੰ ਕੋਈ ਵੀ ਡਰਨ ਦੀ ਜ਼ਰੂਰਤ ਨਹੀਂ ਹੈ। ਤੇ ਸਾਨੂੰ ਬਿਲਕੁਲ ਵਿਸ਼ਵਾਸ ਹੈ ਸਰ ਸਾਡੀ ਹੈਲਪ ਕਰਨਗੇ। ਲੇਕਿਨ ਇਹ ਹੈ ਕਿ ਜਿਹੜਾ ਤਾਰਾਗੜ੍ਹ ਪੁਲਿਸ ਸਟੇਸ਼ਨ ਹੈ, ਉੱਥੇ ਕਾਫੀ ਬਦਤਮੀਜ਼ੀ ਕਰਦੇ ਨੇ। ਮੇਰੀ ਤੇ ਇਹੋ ਹੀ ਰਿਕੁਐਸਟ ਹੈ ਸਰਕਾਰ ਤਰਫ ਕਿ ਉਹਨਾਂ ਨੂੰ ਥੋੜਾ ਬੋਲਿਆ ਜਾਏ ਕਿ ਜਿਹੜੀ ਮਹਿਲਾ ਜਾਤ ਹੈ, ਉਹਦੇ ਨਾਲ ਕਿਸ ਤਰ੍ਹਾਂ ਨਾਲ ਬੋਲਿਆ ਜਾਂਦਾ ਹੈ, ਕਿਸ ਤਰ੍ਹਾਂ ਉਹਨਾਂ ਦਾ ਮਾਨ ਸਨਮਾਨ ਕੀਤਾ ਜਾਂਦਾ ਹੈ। ਇਹ ਸਾਡੀ ਰਿਕੁਐਸਟ ਹੈ।
ਅੱਗੇ ਵੀ ਕਦੀ ਤੁਹਾਡੀ ਇੱਥੇ ਮੱਕੀ ਨਾਲ ਝਗੜਾ ਹੋਇਆ ਕੋਈ ਪੈਲੀ ਦੇ ਰਸਤੇ ਨੂੰ ਲੈ ਕੇ?
ਜੀ ਹਾਂਜੀ, ਹੋਇਆ। ਤਾਂ ਵੀ ਉਹਨਾਂ ਨੇ 2 ਮਹੀਨੇ ਪਹਿਲੇ ਜਿਹੜੀ ਇਹ ਧਮਕੀ ਦਿੱਤੀ ਸੀ ਵੰਦਨਾ ਜੀ ਨੂੰ, ਅਸੀਂ ਫੇਰ ਵੀ ਉਹਨਾਂ ਐਫਆਈਆਰ ਵਗੈਰਾ ਇਹੋ ਹੀ ਗੱਲ ਲੈ ਕੇ ਜਦੋਂ ਹੀ ਅਸੀਂ ਆਪਣੇ ਰਸਤੇ ਦੀ ਗੱਲ ਕਰਨੇ ਆ, ਸਾਨੂੰ ਉਹ ਨਾਜਾਇਜ਼ ਫਸਾਉਂਦੇ ਨੇ। ਅੱਜ ਵੀ ਇਦਾਂ ਹੀ ਹੋਇਆ ਆ, ਜਿਹਦੇ ਵਿੱਚ ਅਸੀਂ ਐਵੀਡੈਂਸ ਜਿਹੜੇ ਪ੍ਰੂਫ ਅਸੀਂ ਉੱਥੋਂ ਵੀਡੀਓ ਰਿਕਾਰਡ ਕੀਤੀਆਂ ਨਾ ਸਵੇਰੇ, ਡਿੱਪਰ ਜਾਂ ਜਿਹੜੇ ਟਰੈਕਟਰ, ਜੇਸੀਬੀ ਰੋਕਣ ਦੀ, ਉਹ ਫੋਨ ਉਹਨਾਂ ਖੋਹ ਲਏ ਦਾ ਹੈ। ਉਹ ਫੋਨ ਉਹਨਾਂ ਖੋਹ ਲਏ ਦਾ ਕਿਉਂਕਿ ਉਹਦੇ ਵਿੱਚ ਉਹ ਪ੍ਰੂਫ ਨੇ। ਜ਼ਾਹਿਰ ਉਹ ਸਾਡਾ ਫੋਨ ਮਿਲ ਜਾਏ ਤਾਂ ਤੁਹਾਨੂੰ ਪ੍ਰੂਫ ਵੀ ਸਾਰੇ
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਅसेਂ ਇਨਸਾਫ ਦਿੱਤਾ ਜਾਏ ਸਾਨੂੰ। ਸਾਡੀ ਆਪਣੀ ਜ਼ਮੀਨ ਹੈ, ਅसेਂ ਮਾਲਕੀ ਜ਼ਮੀਨ ਹੈ, ਅसेਂ ਉੱਥੇ ਫਸਲ ਲਗਾਨੇ ਆ, ਸਾਡੀ ਫਸਲ ਦਾ ਨੁਕਸਾਨ ਨਹੀਂ ਹੋਏ, ਕਿਉਂਕਿ ਸਾਡੀ ਉਹ ਰੋਜੀ ਰੋਟੀ ਹੈ। ਅसेਂ ਲਗਾਂਗੇ ਨਹੀਂ ਤੇ ਖਾਵਾਂਗੇ ਕੀ? ਕੋਈ ਰਿਕੁਐਸਟ ਹੈ ਤੁਹਾਡੇ ਅੱਗੇ ਕਿ ਸਾਡੇ ਨਾਲ ਇਨਸਾਫ ਕੀਤਾ ਜਾਏ ਤੇ ਸਾਡੇ ਪਰ ਕੋਈ ਵੀ ਖਤਰਾ ਨਾ ਹੋਏ।